ਬਣਦੀ ਆ। ਆਪਣੇ ਪਿੰਡ ਦੀਆਂ ਗਲੀਆਂ ਹਠੂਰ ਦੀਆਂ। ਜਾ ਰਹੇ ਆਪਾਂ ਗਰਾਊਂਡ ਵੱਲ ਨੂੰ। ਸਾਹਮਣੇ ਆ ਗਿਆ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਆਪਣੇ ਪਿੰਡ ਦਾ। ਵਾਹਿਗੁਰੂ ਸਤਿਨਾਮ। ਆ ਗਿਆ ਆਪਣਾ ਰੇਡਰ ਬਾਹੂਬਲੀ, ਮਨਿੰਦਰ ਸਿੰਘ ਬਾਹੂਬਲੀ। ਬਾਹੂਬਲੀ ਸਾਹਿਬ, ਕਿੱਦਾਂ, ਠੀਕ ਆ?
ਠੀਕ ਆ।
ਲਓ ਵੀ ਮਿੱਤਰੋ, ਆ ਗਿਆ ਆਪਣੇ ਪਿੰਡ ਦਾ ਗਰਾਊਂਡ। ਤੁਹਾਨੂੰ ਕਰਾਉਣੇ ਆ ਦਰਸ਼ਨ ਪਿੰਡ ਦੇ ਗਰਾਊਂਡ ਦੇ। ਮੀਂਹ ਪਿਆ ਹੋਇਆ, ਥਾਂ ਥਾਂ ਹੀ ਪਿਆ ਮੀਂਹ ਦਾ, ਬਹੁਤ ਚੱਲੀ ਜਾਂਦਾ ਕੰਮ। ਹਾਲੇ ਤਾਂ ਮੈਨੂੰ ਲੱਗਦਾ ਗਰਾਊਂਡ 'ਚ ਆਇਆ ਨਹੀਂ ਕੋਈ ਹਲੇ। ਰੋਕ ਬਈ ਮੁੰਡਿਆ ਇੱਥੇ। ਆ ਗਈ ਆਪਣੀ ਓਪਨ ਜਿਮ ਗਰਾਊਂਡ। ਹਾਕੀ ਦਾ ਗਰਾਊਂਡ ਆਪਣਾ, ਫੁੱਟਬਾਲ ਦਾ ਗਰਾਊਂਡ ਆਪਣਾ, ਕੌਡੀ ਦਾ ਗਰਾਊਂਡ। ਸਫਾਈ ਚੱਲੀ ਜਾਂਦੀ ਆ। ਆਪਾਂ ਥੋੜ੍ਹਾ ਜਿਹਾ ਪਹਿਲਾਂ ਆ ਗਏ, ਹਲੇ ਕੋਈ ਆਇਆ ਨਹੀਂ ਗਰਾਊਂਡ 'ਚ। ਆ ਜਾਣਗੇ ਮੁੰਡੇ ਜਦ ਤੱਕ। ਅਮਨਿੰਦਰ, ਹਲੇ ਆਪਾਂ ਕਿਵੇਂ ਸਿੰਦੇ? ਹੋਰ ਠੀਕ ਆ? ਮਨਿੰਦਰ, ਆਪਾਂ ਚੱਲੀਏ ਉੱਥੇ ਭੱਜਣ? ਚੱਲ ਓਨਾ ਟਾਈਮ ਆਪਾਂ ਭੱਜ ਕੇ ਆਉਂਦੇ ਆ, ਫਿਰ ਆਪਾਂ ਗਰਾਊਂਡ ਫੇਰ ਵਾਪਸ ਆ ਜਾਵਾਂਗੇ, ਠੀਕ ਆ? ਲਓ ਵੀ ਮਿੱਤਰੋ, ਆਪਾਂ ਆ ਗਏ ਆ ਨਹਿਰ ਤੇ, ਸੂਏ ਤੇ ਆ ਗਏ ਆਪਾਂ, ਸਾਡੇ ਸੂਆ ਕਹਿੰਦੇ ਆ ਇੱਥੇ। ਹੁਣ ਆਪਾਂ ਕਰਦੇ ਆ ਰਨਿੰਗ ਸਟਾਰਟ।
ਤੇ ਫਿਰ ਆ ਕੇ ਚੱਲਾਂਗੇ ਗਰਾਊਂਡ 'ਚ। ਬਾਹੂਬਲੀ ਦੀ ਪ੍ਰੈਕਟਿਸ ਵੀ ਕਰਾਉਣੀ ਜ਼ਰੂਰੀ ਆ। ਦੇਖੋ ਮੁੰਡਾ ਚੋਬਰ ਆ, ਛੋਟਾ, ਉਹ ਵੱਡਾ। ਚਲੋ ਵੀ ਕਰ ਦੋ ਸ਼ੁਰੂ ਕਰਾਂ। ਆਪਾਂ ਚੱਲਾਂਗੇ ਵੀਰੇ ਇੱਥੋਂ, 2.5 ਕਿਲੋਮੀਟਰ ਬਣ ਜਾਂਦਾ ਇੱਕ ਸਾਈਡ ਤੇ 2.5 ਮੁੜ ਕੇ ਆਵਾਂਗੇ। ਬਾਕੀ ਆਪਾਂ ਆ ਕੇ ਫਿਰ ਗਰਾਊਂਡ ਚੱਲਦੇ ਆਂ। ਜੁੜੇ ਰਹੋ ਮੇਰੇ ਭਰਾ ਨਾਲ ਸਾਰੇ। ਧੰਨਵਾਦ ਤੁਹਾਡਾ। ਹਾਂਜੀ ਵੀਰੇ, ਆਪਾਂ ਜਾ ਆਏ ਆ, ਰਨਿੰਗ ਕਰ ਆਏ ਆ ਤੇ ਜਿੱਥੋਂ ਸ਼ੁਰੂ ਕਰੇ ਸੀ ਉੱਥੇ ਆ ਗਏ ਵਾਪਸ। ਮੇਰੇ ਭਰਾ ਸਾਰੇ ਜਾਣੇ ਮਿਹਨਤ ਕਰਿਆ ਕਰੋ, ਜਿੰਨੇ ਆਪਣੇ ਕਬੱਡੀ ਵਾਲੇ ਮੁੰਡੇ ਆ, ਮਿਹਨਤ ਨਾਲ ਹੀ ਗੱਲ ਬਣਨੀ ਆ ਸਾਰਿਆਂ ਦੀ, ਹਨਾ। ਪ੍ਰੈਕਟਿਸ ਕਰਿਆ ਕਰੋ, ਜ਼ਰੂਰੀ ਆ। ਹੁਣ ਆਪਾਂ ਖੇਡਦੇ ਨਹੀਂ, ਫਿਰ ਵੀ ਆਪਦੇ ਆਪ ਨੂੰ ਥੋੜ੍ਹਾ ਬਹੁਤਾ ਫਿੱਟ ਰੱਖਣ ਲਈ ਕਰਨੀ ਆ, ਹਨਾ। ਮਿਹਨਤ ਨਾਲ ਗੱਲ ਬਣਨੀ ਆ, ਆਪਣਾ ਮੈਸੇਜ ਹੀ ਇਹ ਆ। ਕੋਈ ਸ਼ੋਸ਼ੇਬਾਜ਼ੀ ਨਹੀਂ, ਕੋਈ ਦਿਖਾਵਾ ਨਹੀਂ ਵੀ ਆਪਾਂ ਇਹ ਕਰਤਾ, ਆਪਾਂ ਉਹ ਕਰਤਾ, ਕੁਛ ਨਹੀਂ। ਫਿੱਟ ਰਹਿਣ ਲਈ ਖੇਡਣ ਵਾਲਿਆਂ ਨੂੰ ਵੱਧ ਕਰਨੀ ਪੈਣੀ ਆ। ਜਿੱਦਾਂ ਅਸੀਂ ਹੁਣ ਖੇਡ ਲਏ ਆ, ਸਾਨੂੰ ਵੀ ਫਿੱਟ ਰਹਿਣ ਲਈ ਕਰਨੀ ਪੈਣੀ ਆ। ਤੇ ਮੇਰੇ ਵੀਰ ਸਾਰੇ ਮੁੰਡੇ ਮਿਹਨਤ ਘੱਟ ਬਹੁਤ ਕਰਦੇ ਹੋ, ਮਿਹਨਤ ਕਰਿਆ ਕਰੋ, ਮਿਹਨਤ ਨਾਲ ਹੀ ਗੱਲ ਬਣਨੀ ਆ। ਕਬੱਡੀ ਇੱਕ ਬਹੁਤ ਵਧੀਆ ਪਲੇਟਫਾਰਮ ਮਿਲਿਆ ਹੋਇਆ ਆਪਾਂ ਨੂੰ। ਸਾਰੇ ਮਾਤੜ ਘਰਾਂ 'ਚ ਹੁੰਦੇ ਆ ਮੁੰਡੇ ਆਪਣੇ, ਜਿੰਨੇ ਵੀ ਹੁੰਦੇ ਆ ਕਬੱਡੀ ਵਾਲੇ। ਜੇ ਇਹ ਤੁਸੀਂ ਹੁਣ ਜ਼ੋਰ ਮਾਰ ਕੇ ਤਗੜੇ ਹੋ ਜਾਓਗੇ ਤਾਂ ਆਪਾਂ ਕਿਸੇ ਲੈਵਲ ਤੇ ਪਹੁੰਚ ਸਕਦੇ ਹਾਂ, ਆਪਾਂ ਕਾਮਯਾਬ ਹੋ ਸਕਦੇ ਹਾਂ, ਠੀਕ ਹੈ ਨਾ। ਸੋ ਇਸ ਲਈ ਮੇਰੇ ਭਰਾ ਸਾਰੇ ਜਾਣੇ ਜਿੰਨੀ ਵੀ ਹੋ ਸਕਦੀ ਪ੍ਰੈਕਟਿਸ ਕਰੋ, ਖੁਰਾਕ ਖਾਓ, ਦੱਬ ਕੇ ਕਰੋ ਮਿਹਨਤ ਤੇ ਵੜ ਜਾਓ ਗਰਾਊਂਡਾਂ 'ਚ, ਗਰਾਊਂਡ ਪਿਆ ਸੁੰਨੇ। ਆ ਜਾਓ ਕਰਾਂ ਮੇਰੇ ਯਾਰ, ਮਿਲਦੇ ਹਾਂ ਆਪਾਂ ਗਰਾਊਂਡ ਜਾ ਕੇ, ਠੀਕ ਹੈ ਜੀ। ਆ ਗਏ ਵੀ ਮੁੰਡੇ ਆਪਣੇ ਹਾਕੀ ਵਾਲੇ ਚੋਬਰ। ਬੰਦੇ ਆਪਣੇ ਘੱਟ ਨਹੀਂ ਗਏ ਯਾਰ ਹਾਕੀ ਵਾਲੇ ਵੀ, ਕਿ ਨਹੀਂ?
ਹਾਂਜੀ ਬਾਈ।
ਹਾਕੀ ਵਾਲੇ ਬੰਦੇ ਘੱਟ ਨਹੀਂ ਗਏ ਆਪਣੇ?
ਨਹੀਂ ਬਾਈ, ਲੱਗ ਜਾਣਗੇ ਹੁਣ।
ਅੱਛਾ।
ਹਾਂ ਹਾਂ, ਆਇਆ ਕਰਨਗੇ।
ਨਹੀਂ ਨਹੀਂ, ਠੀਕ ਆ, ਵਧੀਆ, ਬਹੁਤ ਵਧੀਆ ਗੱਲ ਆ, ਆਉਣਾ ਵੀ ਚਾਹੀਦਾ ਯਾਰ, ਹਨਾ।
ਝੋਨੇ ਦੇ ਕਰਕੇ ਫਸੇ।
ਠੀਕ ਆ। ਚਲੋ ਜੀ ਮਹਾਰਾਜ, ਠੀਕ ਹੋ? ਠੀਕ ਆ ਜੀ। ਦੇਖੋ ਫਿੱਟ ਰਹਿਣ ਲਈ ਕਿੰਨੇ ਬੰਦੇ ਪ੍ਰੈਕਟਿਸ ਕਰਦੇ ਆ। ਪ੍ਰਧਾਨ ਸਾਹਿਬ, ਕਿੱਦਾਂ ਕਿੱਦਾਂ ਜੀ? ਠੀਕ ਹੈ ਜੀ, ਫਿੱਟ ਹੋ ਪੂਰੇ? ਆਉਂਦਾ ਨਜ਼ਾਰਾ ਗਰਾਊਂਡ ਆ ਕੇ? ਵੈਰੀ ਗੁੱਡ, ਬਹੁਤ ਵਧੀਆ ਜੀ। ਕਿੱਦਾਂ ਰੇਸ਼ਮ? ਠੀਕ ਠਾਕ।
ਗਰਾਊਂਡ ਬਹੁਤ ਵਧੀਆ, ਮੁੰਡੇ ਬਹੁਤ ਘੱਟ ਆ। ਆਇਆ ਕਰੋ ਸਾਰੇ ਜਾਣੇ, ਸ਼ਾਮ ਨੂੰ ਵੀ ਪ੍ਰੈਕਟਿਸ ਕਰਿਆ ਕਰੀਏ, ਮਿਹਨਤ ਲਾਇਆ ਕਰੀਏ, ਗੇਮ ਖੇਡਿਆ ਕਰੋ, ਫੇਰ ਜਾ ਕੇ ਗੱਲ ਬਣ ਜਾਣੀ ਪੂਰੀ ਫੁੱਲ। ਗੱਲ ਮਿਹਨਤ ਨਾਲ ਹੀ ਬਣਨੀ ਆ, ਅੱਜ ਬਣ ਜੇ, ਕੱਲ੍ਹ ਨੂੰ ਬਣ ਜੇ, ਅੱਜ ਕਰ ਲਓ, ਕੱਲ੍ਹ ਨੂੰ ਕਰ ਲਓ, ਕਰਨੀ ਪੈਣੀ। ਠੀਕ ਆ ਨਾ? ਆਪਣਾ ਇਹ ਯੂਥ ਨੂੰ ਇਹੀ ਮੈਸੇਜ ਹੁੰਦਾ, ਸਾਰੇ ਜਾਣੇ ਪ੍ਰੈਕਟਿਸ ਕਰਿਆ ਕਰੋ। ਫਿਰ ਟਾਈਮ ਤਾਂ ਕੱਢਣਾ ਹੀ ਪੈਂਦਾ ਯਾਰ, ਤੁਹਾਨੂੰ ਪਤਾ ਹੀ ਆ, ਹਨਾ? ਟਾਈਮ ਕੱਢਾਂਗੇ ਤਾਂ ਫੇਰ ਹੀ ਗੱਲ ਬਣਨੀ ਆ। ਸੋ ਮੇਰੇ ਭਰਾ ਸਾਰੇ ਜਾਣੇ ਪਹੁੰਚਿਆ ਕਰੋ ਆਪਦੇ ਆਪਦੇ ਪਿੰਡਾਂ 'ਚ, ਜਿੱਥੇ ਵੀ ਹੋ, ਜੋ ਵੀ ਆਪਣੀ ਵੀਡੀਓ ਦੇਖਦਾ, ਗੌਰ ਕਰਿਓ ਗੱਲ ਤੇ, ਖੇਡੋ ਸਾਰੇ ਜਾਣੇ, ਜੁਗ ਜੁਗ ਜੀਓ ਮੇਰੇ ਭਰਾ, ਜਵਾਨੀਆਂ ਮਾਣੋ, ਮਿਹਨਤ ਕਰੋ। ਹੋਰ ਜੀ। ਇੱਕ ਆਹ ਨਾ ਢਿੱਡ ਵਾਲੀਆਂ ਐਕਸਰਸਾਈਜ਼ਾਂ ਜ਼ਰੂਰ ਕਰਿਆ ਕਰੋ ਸਾਰੇ ਜਾਣੇ, ਜਿੰਨੀਆਂ ਵੀ ਹੋ ਸਕਣ। ਢਿੱਡ ਦੇ ਬੰਦੇ ਬਹੁਤ ਕੱਚੇ ਆ। ਠੀਕ ਆ, ਟਾਈਮ ਨਾਲ ਆਪਣੀ ਟੀਮ ਦੇ ਪਲੇਅਰ ਮਿਲਾਉਣੇ ਆ ਤੁਹਾਨੂੰ। ਲੈ ਵੀ ਆਪਦਾ ਨਾਂ ਦੱਸੋ ਮੁੰਡਿਓ।
ਅਰਮਾਨ ਤੋਂ ਸ਼ੁਰੂ ਕਰ ਬਾਈ।
ਅਰਮਾਨ ਦਾ ਹੋ ਗਿਆ ਪਰਿਚੈ, ਤੂੰ ਦੱਸ।
ਨੰਨੂ ਬਾਈ।
ਨੰਨੂ ਇਹ ਮੁੰਡਾ, ਜੋਧਾ।
ਅਮਨਦੀਪ ਸਿੰਘ।
ਸ਼ੀਪਾ। ਮੋਨੂ ਠੂਰ, 65 ਕਿਲੋ ਦਾ ਹੋਣਹਾਰ ਜਾਫੀ। ਅਮਨਾ ਠੂਰ, ਗੋਪੀ, ਜੋਧੇ ਦਾ ਮੁੰਡਾ। ਆਪਾਂ ਨਾ ਗੇਮ ਖੇਡਿਆ ਕਰੋ ਆ ਕੇ, ਠੀਕ ਆ? ਇੱਥੇ ਜਿਹੜਾ ਜਿਹੜਾ ਖੇਡ ਸਕਦਾ ਕਬੱਡੀ ਖੇਡਿਆ ਕਰੋ, ਖੇਡ ਕੇ ਗੱਲ ਬਣਨੀ ਆ ਆਪਣੀ ਸਾਰਿਆਂ ਦੀ, ਠੀਕ ਆ ਨਾ ਜੋਧੇ?
ਠੀਕ ਆ ਬਾਈ।
ਠੀਕ ਆ, 6 ਵਜੇ ਆ ਜਾਇਆ ਕਰੋ ਸਾਰੇ ਜਾਣੇ, ਤੇ ਨਹੀਂ ਤਾਂ ਫਿਰ ਚੱਕਰ ਆ ਜਾਇਆ ਕਰੋ, ਉੱਥੇ ਚੱਕਰ ਆਪਾਂ ਗੇਮ ਲਾਉਂਦੇ ਹੁੰਦੇ ਆ। ਤੇ ਅਗਲੇ ਮਹੀਨੇ ਤਾਂ ਚੱਲ ਆਪਾਂ ਵਿਹਲੇ ਆ, ਫਿਰ ਆਪਾਂ ਪਿੰਡ ਸ਼ੁਰੂ ਕਰ ਦਿਆਂਗੇ। ਤੇ ਹੁਣ ਤੁਸੀਂ ਉੱਥੇ ਆ ਜਾਇਆ ਕਰੋ, ਨਹੀਂ ਤਾਂ ਫਿਰ ਇੱਥੇ ਜ਼ਰੂਰ ਆਉਣਾ ਯਾਰ, ਕਿਸੇ ਨੇ ਮਿਸ ਨਹੀਂ ਕਰਨਾ, ਠੀਕ ਆ?
ਓਕੇ ਬਾਈ।
ਓਕੇ ਫਿਰ, ਠੀਕ ਆ। ਚਲੋ ਫਿਰ ਠੀਕ ਆ ਮੇਰੇ ਭਰਾ, ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਸਾਰਿਆਂ ਦਾ, ਤੇ ਸਪੋਰਟ ਕਰਿਓ ਮੇਰੇ ਬਾਈ। ਧੰਨਵਾਦ।